ਉਹਨਾਂ ਨੇ ਬਹੁਤ ਟਰਾਈ ਕੀਤੀ, ਉਹ ਫਿਲਹਾਲ ਉਹ ਵਿਚਾਰੇ ਸਕੂਟਰ ਜਾ ਕੇ ਐਕਟਿਵਾ ਆਪਣੀ ਇੱਥੇ ਆ ਗਏ। ਜਦੋਂ ਇੱਥੇ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਫਿਰ ਮੈਨੂੰ ਕਹਿੰਦੇ 112 ਨੰਬਰ ਤੇ ਕਾਲ ਕਰੋ। ਮੈਂ 112 ਨੰਬਰ ਤੇ ਜਦੋਂ ਕਾਲ ਕੀਤੀ, ਉਹ ਮੋਹਰੇ ਬੰਦੇ ਦਾ ਰਿਸਪੌਂਸ ਕੀ ਸੀ, ਮੈਂ ਕਿਹਾ ਭਾਜੀ ਨਮਸਕਾਰ ਜੀ, ਵੀ ਇੱਦਾਂ ਮੈਂ ਕਰਕੇ ਵੀ ਲੰਗੜੋਏ ਪਿੰਡ ਦੇ ਕੋਈ ਗੋਰਖਪੁਰ ਦਾ ਮਾਸਟਰ ਬੋਲਦਾ, ਵੀ ਇੱਥੇ ਇੱਕ barasinga ਆ ਗਿਆ, ਵੀ ਤੁਸੀਂ ਇਹਨਾਂ ਦੀ, ਉਹ ਕਹਿੰਦੇ ਜਾਂ ਪਿੰਡ ਵਾਲੇ ਸੱਦ ਲਓ, ਬਾਕੀ ਜਿੱਦਾਂ ਕਹਿੰਦੇ ਜਿੱਥੇ ਲਿਖੀ ਹੁੰਦੀ ਉੱਦੇ ਹੋਈ।
ਨਹੀਂ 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 ਨਹੀਂ।
ਉਹ ਜਾਣਦੇ ਯਾਰ, ਜਾਨਵਰ ਬਹੁਤ ਦੂਰ ਆ। ਥੋੜਾ ਜਿਹਾ ਅੱਗੇ ਹੋ, ਬਾਂਸ ਵਾਸਤੇ ਹੋ ਜਾ ਅੱਗੇ ਨੂੰ।
ਵਹਾਂ ਤੇ ਹੋ ਜਾ, ਹੋ ਜਾ, ਕੋਈ ਚੱਕਰ ਨਹੀਂ ਹੈਗਾ ਹੁਣ ਤਾਂ।
ਉਹਨੂੰ ਪੌੜੀ ਨੂੰ
ਡੁੱਲਾ। ਪਰ ਉਹ ਵੀਰ ਤੁਸੀਂ ਦੇਖਿਆ ਕਿਵੇਂ ਉਹ ਗਿਆ ਇਕੱਲਾ ਤੇ ਕਿਵੇਂ ਉਹਨੇ ਜਾ ਕੇ ਜਿਹੜੀ ਰੱਸੀ ਆ ਉਹ ਬਾਰਾਂਸਿੰਘਾਂ ਤੇ ਪਾਈ ਆ। ਹੁਣ ਇਹ ਪੂਰੀ ਜਾਨ ਲਾਉਣਗੇ ਤਾਂ ਜੋ ਬਾਰਾਂਸਿੰਘਾਂ ਨੂੰ ਬਾਹਰ ਕੱਢਿਆ ਜਾਵੇ। ਉਹਦਾ ਚਿਹਰਾ ਦੇਖੋ ਇੱਕ ਵਾਰੀ ਕਿਵੇਂ ਡਰਿਆ ਹੋਇਆ, ਕਿੰਨੀ ਮਾਸੂਮੀਅਤ ਹੈ। ਪਰ ਜਿਵੇਂ ਕਹਿੰਦੇ ਆ ਕਿ ਜੰਗਲਾਤ ਮਹਿਕਮੇ ਵਾਲੇ ਜਦ ਆਉਂਦੇ ਆ, ਇਹਨਾਂ ਨੂੰ ਕੁਦਰਤੀ ਮਹਿਸੂਸ ਹੋ ਜਾਂਦਾ ਕਿ ਯਾਰ ਸਾਨੂੰ ਬਚਾਉਣ ਵਾਲੇ ਆ ਗਏ। ਕਿ ਕਿਵੇਂ ਜੰਪ ਮਾਰਦਾ, ਕਾਬੂ ਕਰਨਾ ਕਿੰਨਾ ਔਖਾ। ਔਰ ਵੀਰ ਦੇ ਸੱਟ ਵੀ ਲੱਗੀ ਹੈ। ਤੇ ਮੈਂ ਜਿਵੇਂ ਕਾਫੀ ਦੇਰ ਤੋਂ ਕਹਿੰਦਾ ਆ ਰਿਹਾ ਕਿ forest department ਦੀ ਪੂਰੀ ਟੀਮ ਨੂੰ ਜਿਹੜੇ ਸੁੱਖ ਵੇਲੇ ਤੁਹਾਡੇ ਨਾਲ ਖੜਨ ਉਹ ਰਿਸ਼ਤੇ ਹੁੰਦੇ ਨੇ, ਪਰ ਜਿਹੜੇ ਔਖੀ ਘੜੀ ਤੁਹਾਡੇ ਨਾਲ ਆ ਕੇ ਖੜ ਜਾਣ ਉਹ ਫਰਿਸ਼ਤੇ ਹੁੰਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਲੰਗੜੋਏ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਟੋਭਾ ਇੱਕ, ਹਾਲਾਂਕਿ ਦੇਖਣ ਨੂੰ ਪਹਿਲੀ ਵਾਰ ਤੇ ਇਉਂ ਲੱਗਦਾ ਕੋਈ ਖੇਤ ਹੈ, ਪਰ ਇਹ ਟੋਭਾ ਹੈ ਔਰ ਇਹਦੇ ਅੰਦਰ ਇੱਕ barasinga ਮੌਜੂਦ ਹੈ ਔਰ ਉਹਨੂੰ ਘੇਰ ਕੇ ਪਰਲੇ ਪਾਸੇ ਪੂਰੇ ਤਿੰਨ ਪਾਸੇ ਜਿਹੜੇ ਆ, ਚੌਥਾ ਪਾਸੇ ਜੇ ਛੱਡ ਦਈਏ, ਕੁੱਤੇ ਬੈਠੇ ਆ, ਮੂਰਖ ਕੁੱਤੇ ਬੈਠੇ ਆ ਜਿਹੜੇ ਹੱਡਾ ਰੋੜੀ ਤੇ ਹੁੰਦੇ ਆ। ਔਰ ਅੱਜ ਉਹਨਾਂ ਨੇ ਪੂਰਾ ਮਨ ਬਣਾਇਆ ਕਿ ਅਸੀਂ ਬਾਰਾਂਸਿੰਘਾਂ ਦਾ ਸ਼ਿਕਾਰ ਕਰਨਾ। ਪਰ ਇੱਧਰ ਇਹ ਰੱਬ ਦੇ ਬੰਦੇ ਵੀ ਖੜੇ ਆ ਜਿਹੜੇ ਕਹਿੰਦੇ ਕਿ ਅਸੀਂ ਬਾਰਾਂਸਿੰਘੇ ਦੀ ਜਾਨ ਬਚਾਉਣੀ ਹੈ ਔਰ ਸਵੇਰ ਦੇ ਕੋਸ਼ਿਸ਼ਾਂ ਕਰ ਰਹੇ ਆ। ਵਰਿੰਦਰ ਭਾਜੀ ਹੁਣਾਂ ਦੀ ਮੇਰੇ ਨਾਲ ਸਵੇਰੇ ਗੱਲ ਹੋਈ ਆ ਔਰ ਮੈਂ ਇੱਕ ਚੀਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਮੈਂ ਹੈਰਾਨ ਹਾਂ, ਮੇਰਾ ਫੋਨ ਏਅਰਪਲੇਨ ਤੇ ਸੀਗਾ ਤੇ ਲੱਗ ਕਿਵੇਂ ਗਿਆ। ਔਰ ਮੇਰੀ ਵਰਿੰਦਰ ਭਾਈ ਨਾਲ ਜਦ ਗੱਲ ਹੁੰਦੀ ਆ, ਉਸ ਤੋਂ ਬਾਅਦ ਜੰਗਲਾਤ ਮਹਿਕਮੇ ਨੂੰ ਇਨਫੋਰਮ ਕੀਤਾ ਜਾਂਦਾ ਹੈ, ਉਹ ਵੀ ਟੀਮ ਜਿਹੜੀ ਹੈ ਤਿਆਰ ਹੋ ਗਈ, ਇੱਧਰ ਪਹੁੰਚ ਰਹੇ ਆ। ਲੇਕਿਨ ਉਸ ਤੋਂ ਪਹਿਲਾਂ ਕੀ ਕੀ ਇਹਨਾਂ ਨੇ ਸੰਘਰਸ਼ ਕੀਤਾ, ਕਿਵੇਂ ਇਹਨਾਂ ਨੂੰ ਪਤਾ ਲੱਗਾ ਕਿ barasinga ਇੱਥੇ ਆ ਗਿਆ, ਅਸੀਂ ਵਰਿੰਦਰ ਭਾਜੀ ਹੁਣਾਂ ਤੋਂ ਜਾਣਦੇ ਹਾਂ। ਵਰਿੰਦਰ ਜੀ, ਸਵੇਰੇ ਕਿਵੇਂ ਵਾਕਿਆ ਸ਼ੁਰੂ ਹੋਇਆ, ਪੂਰਾ ਸਮਝਾ ਦਿਓ।
ਮੈਂ ਸਵੇਰੇ ਜੀ ਜਦੋਂ ਸੈਰ ਨੂੰ ਆਇਆ ਇੱਥੇ ਗੋਰਖਪੁਰ ਤੋਂ ਲੰਗੜੋਏ ਨੂੰ ਰੋਜ਼ ਸੈਰ ਨੂੰ ਆਉਣਾ, ਤਕਰੀਬਨ 4:30 ਦਾ ਟਾਈਮ ਸੀਗਾ।
ਅੱਛਾ।
ਇੱਥੇ ਆਪਣੀ ਇਹ ਕਮਾਦੀ ਆ, ਜਦੋਂ ਮੈਂ ਇੱਥੋਂ ਮੁੜਨ ਲੱਗਾ, ਇਹਦੇ ਮਗਰ ਇਹ barasinga ਜਦੋਂ ਉਹਦੇ ਵਿੱਚੋਂ ਨਿਕਲਿਆ, ਨਾਲ ਕੁੱਤੇ ਕਮਾਦੀ ਚੋਂ ਨਿਕਲਿਆ।
ਕਮਾਦੀ ਚੋਂ ਨਿਕਲਿਆ।
ਨਿਕਲ ਕੇ ਇਹ ਸਾਹਮਣੇ ਉਹ ਜਗ੍ਹਾ ਵਾ, ਉੱਥੇ ਇਹਨਾਂ ਨੇ ਸਾਰੇ ਕੁੱਤੇ 15-20 ਕੁੱਤੇ ਆ, 25 ਕੁ, ਇਹਨਾਂ ਨੇ ਉੱਥੇ ਢਾਹ ਲਿਆ। ਮੈਂ ਕੁੱਤੇ ਨਾਲ ਬੜੀ ਫਾਈਟ, ਮੈਂ ਨੱਠ ਕੇ ਉਹਨੂੰ ਬਚਾਇਆ। ਉਸ ਤੋਂ ਬਾਅਦ ਗਾਹਾਂ ਉਹ ਪਰਲੇ ਕੋਰਨਰ ਤੇ ਬਾਹਾਂ 'ਚ ਪੈ ਗਏ ਜੀ, ਉਹਨਾਂ ਢਾਹ ਲਿਆ ਸੀ, ਉੱਥੋਂ ਛੜਾਇਆ।
ਮਤਲਬ ਕੁੱਤੇ ਪੈ ਗਏ ਬਾਰਾਂਸਿੰਘੇ ਤੇ? ਓਕੇ ਓਕੇ।
ਉਸ ਤੋਂ ਬਾਅਦ ਫਿਰ ਉੱਧਰ ਗਿਆ ਉਹ ਕੋਰਨਰ ਤੇ, ਉੱਥੇ ਖੜਾ ਰਿਹਾ। ਫਿਰ ਮੈਂ ਉਹਨਾਂ ਕੁੱਤਿਆਂ ਨੂੰ ਡਲੇ ਮਾਰੇ, ਹੰਭ ਗਿਆ ਮੈਂ ਡਲੇ ਮਾਰ ਮਾਰ ਕੇ। ਉਸ ਤੋਂ ਬਾਅਦ ਫਿਰ ਉਹਨੇ ਉਹਦੇ ਇੱਕ ਨਾਲਾ, ਇੱਥੇ ਨਾਲਾ ਜਿਹਾ ਟੱਪਿਆ, ਉਹਨੇ ਇੱਧਰ ਆ ਗਿਆ, ਕੁੱਤੇ ਫਿਰ ਮਗਰੇ ਚਲ ਗਏ। ਹੁਣ ਮੇਰੇ ਤੋਂ ਉਹ ਨਾਲਾ ਥੋੜ੍ਹਾ ਜਿਹਾ ਵੱਡਾ ਸੂਆ, ਉਹ ਮੇਰੇ ਤੋਂ ਟੱਪਣਿਆ, ਮੈਂ ਉੱਪਰੋਂ ਘੁੰਮ ਕੇ ਫਿਰ ਉੱਧਰ ਗਿਆ, ਕੁੱਤੇ ਚਾਰੇ ਪਾਸੇ ਬੈਠੇ ਆ। ਤੇ ਜਦੋਂ ਮੈਂ ਵਣ ਵਿਭਾਗ ਨੂੰ ਕੋਸ਼ਿਸ਼ ਕੀਤੀ, ਆਪਣੇ ਬ੍ਰਦਰ ਆ ਮੇਰੇ ਹੈਂਡੀਕੈਪਟ ਆ, ਉਹ ਵੀ ਟੀਚਰ ਆ, ਮੈਂ ਵੀ ਟੀਚਰ ਆ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਭਾਜੀ ਇੱਦਾਂ ਕਰਕੇ ਵੀ ਤੁਸੀਂ ਤੁਹਾਡੇ ਕੋਲ ਫੋਨ ਆ ਵਣ ਵਿਭਾਗ ਦਾ, ਉਹਨੂੰ ਫੋਨ ਕੀਤਾ। ਉਹਨਾਂ ਨੇ ਬਹੁਤ ਟਰਾਈ ਕੀਤੀ, ਉਹ ਫਿਲਹਾਲ ਉਹ ਵਿਚਾਰੇ ਸਕੂਟਰੀ ਜਾ ਕੇ ਐਕਟਿਵਾ ਆਪਣੀ ਇੱਥੇ ਆ ਗਏ। ਜਦੋਂ ਇੱਥੇ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਫਿਰ ਮੈਨੂੰ ਕਹਿੰਦੇ 112 ਨੰਬਰ 'ਤੇ ਕਾਲ ਕਰੋ। ਮੈਂ 112 ਨੰਬਰ 'ਤੇ ਜਦੋਂ ਕਾਲ ਕੀਤੀ, ਉਹ ਮੋਹਰੇ ਬੰਦੇ ਦਾ ਰਿਸਪੌਂਸ ਕੀ ਸੀ, ਮੈਂ ਕਿਹਾ ਭਾਜੀ ਨਮਸਕਾਰ ਜੀ, ਵੀ ਇੱਦਾਂ ਮੈਂ ਕਰਕੇ ਵੀ ਲੰਗੜੋਏ ਪਿੰਡ ਦੇ ਕੋਈ ਗੋਰਖਪੁਰ ਦਾ ਮਾਸਟਰ ਬੋਲਦਾ, ਵੀ ਇੱਥੇ ਇੱਕ barasinga ਆ ਗਿਆ, ਵੀ ਤੁਸੀਂ ਇਹਨਾਂ ਦੀ, ਉਹ ਕਹਿੰਦੇ ਜਾਂ ਪਿੰਡ ਵਾਲੇ ਸੱਦ ਲਓ, ਬਾਕੀ ਜਿੱਦਾਂ ਕਹਿੰਦੇ ਜਿੱਥੇ ਲਿਖੀ ਹੁੰਦੀ ਉੱਦੇ ਹੋ ਜਾਣੀ।
ਹੂੰ
ਉਹਨਾਂ ਦਾ ਆਹ ਜਵਾਬ ਆ। ਮੈਂ ਫਿਰ ਸੂਰੀ ਸਾਹਿਬ ਤੁਹਾਨੂੰ ਫੋਨ ਕੀਤਾ, ਤੁਹਾਡਾ ਫੋਨ ਲੱਗਿਆ, ਤੁਸੀਂ ਮੈਨੂੰ ਵਧੀਆ ਰਿਸਪੌਂਸ ਦਿੱਤਾ।
ਜੀ ਜੀ
ਤੁਸੀਂ ਕਹੋ ਵੀ 20 ਮਿੰਟ ਖੜੋ, 10 ਮਿੰਟ ਖੜੋ, ਅਸੀਂ ਆਏ ਵੀ ਬਾਕੀ ਹੁਣ ਤੁਸੀਂ ਉਹ ਜੋ ਕਾਰਵਾਈ ਤੁਹਾਡੇ ਸਾਹਮਣੇ ਆ, ਵਿਚਾਰਾ ਲੱਗਿਆ ਵਾ।
ਜੀ ਜੀ ਜੀ
ਸਾਡੀ ਇਹ ਕੋਸ਼ਿਸ਼ ਆ ਵੀ ਬਚ ਜਵੇ, ਇਹ ਆ ਸਾਰਿਆਂ ਦੀ ਇਨਸਾਨ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਬਚ ਜਾਣ, ਵੀ ਇਹ ਵੀ ਇਹਨਾਂ ਵਿੱਚ ਵੀ ਜਾਨ ਆ, ਵੀ ਇਹ ਜਿੰਨੇ ਕੁੱਤੇ ਆ ਜੋ ਹਾਲ ਆ।
ਜੀ ਜੀ ਜੀ। ਇਨਸਾਨ ਦੀ ਕੋਸ਼ਿਸ਼ ਨਹੀਂ ਹੁੰਦੀ ਹੈ।
ਮੈਂ ਤਾਂ ਹੰਭ ਚੁੱਕਾ ਜੀ। ਮੇਰੇ ਨਾਲ ਵਿਚਾਰੇ ਰਾਮਪਾਲ ਤੋਂ ਮੈਂ ਰੱਸੀ ਮੰਗਾਈ, ਇਹ ਵਿਚਾਰੇ ਰੱਸੀ ਲੈ ਕੇ ਆਏ। ਇੱਥੇ ਹੋਰੇ ਗੱਲ ਸੁਣਨੀ ਪਈ, ਉਹ ਕਹਿੰਦੇ ਵੀ ਇਹ ਕਿਸੇ ਨੇ ਛੱਡਣ ਆਏ ਸੀ, ਕੋਈ ਛੱਡ ਕੇ ਚਲ ਗਏ ਬਾਰਾਂਸਿੰਘੇ ਨੂੰ।
ਅੱਛਾ, ਇਹ ਤਾਂ ਕੋਈ ਛੱਡਦਾ
ਇਦਾਂ ਦੀਆਂ ਗੱਲਾਂ ਹੋ ਰਹੀਆਂ। ਕਦੇ ਕੁਛ ਹਾਂ ਛੱਡਦਾ ਨਹੀਂ, ਬਾਰਾਂਸਿੰਘੇ ਨੂੰ ਛੱਡਦਾ।
ਪਰ ਅੱਜ ਕੱਲ ਤਾਂ ਫਿਰ ਲੋਕੀ ਸ਼ਿਕਾਰ ਕਹਿੰਦੇ ਬਾਰਾਂ ਸਿੰਘਾਂ ਨੂੰ, ਉਦਾਂ ਵੀ ਠੰਡ ਹੋ ਗਈ ਆ ਹਨਾ।
ਅਸੀਂ ਇਹ ਗੱਲ ਕਰ ਰਹੇ ਸੀ ਖੜੇ ਸ਼ਿਕਾਰ ਕਹਿੰਦੇ। ਦੇਖੋ ਅਸੀਂ ਇਹ ਆ ਵੀ ਕਿਸੇ ਦੀ ਜਾਨ ਬਚ ਜਾਵੇ, ਇਹ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੈਗੀ ਵੀ ਸਾਹਮਣਾ ਮਾਰਨਾ ਚਾਹੀਦਾ ਇਹਨਾਂ ਦਾ ਜੀ,
ਹਾਂ, ਉਹ ਧਰਤੀ ਤੇ ਉਨਾ ਹੀ ਹੱਕ ਇਹਨਾਂ ਦਾ ਜਿੰਨਾ ਸਾਡਾ। ਕਿਤੇ ਵੀ ਇਹ ਨਹੀਂ ਲਿਖਿਆ ਕਿ ਇਨਸਾਨਾਂ ਦਾ ਵੱਧ ਹੱਕ ਹੈ।
ਵੱਧ ਹੱਕ ਆ ਉਹ ਲਈ।
ਅਸੀਂ ਤਾਂ ਇਹਨਾਂ ਦੇ ਹੱਕ ਖੋਹ ਲਏ ਇਹਨਾਂ ਤੋਂ ਆਲਰੇਡੀ, ਤੇ ਹੁਣ ਜੋ ਰਾਹ ਭੁੱਲ ਕੇ ਆ ਗਏ ਆ, ਸਾਡਾ ਫਰਜ਼ ਬਣਦਾ ਕਿ ਸਹੀ ਰਾਹ ਤੇ ਪਾ ਦਈਏ। ਜੰਗਲਾਤ ਮਹਿਕਮੇ ਨੂੰ ਇੱਕ ਵਾਰ ਮੈਂ ਫੇਰ ਕਾਲ ਕਰ ਲੈਣਾ, ਲੇਕਿਨ ਮੇਰੀ 15 ਕੁ ਮਿੰਟ ਪਹਿਲਾਂ ਗੱਲ ਹੋਈ ਸੀਗੀ।
ਅਸੀਂ ਤੁਹਾਡੇ ਕੋਲ 15 ਮਿੰਟ ਚ ਪੁੱਜ ਗਏ।
ਤਾਂ ਸਾਥੀਓ, ਮੁੰਡਾ ਸਕਰੀਨ ਤੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਇਹਦਾ ਨਾਂ ਦਵਿੰਦਰ ਹੈ। ਸਿਰਫ ਇਹਦੀ ਸੇਫਟੀ ਲਈ ਇਹਦੇ ਇੱਕ ਰੱਸਾ ਬੰਨਿਆ ਗਿਆ ਔਰ ਦੱਸਿਆ ਜਾ ਰਿਹਾ ਕਿ ਮੂਹਰੇ 20-25 ਫੁੱਟ ਡੂੰਘਾ ਹੈ ਔਰ ਇਹ ਘਾਹ ਨਹੀਂ ਹੈਗਾ, 20-25 ਫੁੱਟ ਇਹਦੇ ਡੂੰਘਾ ਪਾਣੀ ਹੈ। ਤਾਂ ਸੇਫਟੀ ਦੇ ਨਾਂ ਤੇ ਇਹਨਾਂ ਕੋਲ ਸਿਰਫ ਇੱਕ ਹੌਸਲਾ ਹੈ, ਹੌਸਲੇ ਤੋਂ ਇਲਾਵਾ ਕੁਝ ਵੀ ਨਹੀਂ। ਤਾਂ ਅਸੀਂ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਕਿ ਜ਼ਰੂਰ ਜਿਹੜੇ forest department ਦੀ ਟੀਮ ਹੈ, ਉਹਨਾਂ ਨੂੰ ਸੇਫਟੀ ਦੇ ਸਾਰੇ ਇਕਵਿਪਮੈਂਟਸ ਪ੍ਰਦਾਨ ਕੀਤੇ ਜਾਣ। ਆ ਦੇਖੋ, ਹੁਣ ਪੌੜੀ ਹੋਰ ਲਾਈ ਜਾ ਰਹੀ ਹੈ ਕਿਉਂਕਿ ਪਹਿਲਾਂ ਪੌੜੀ ਛੋਟੀ ਪੈ ਗਈ ਹੈ, ਕਿਉਂਕਿ ਬਾਰਾਂਸਿੰਘਾਂ ਤੱਕ ਪਹੁੰਚ ਨਹੀਂ ਹੋਈ ਦਵਿੰਦਰ ਦੀ, ਤੇ ਹੁਣ ਪੌੜੀ ਹੇਠਾਂ ਬਾਂਸ ਲਾ ਕੇ ਪੌੜੀ ਨੂੰ ਪੱਕਿਆਂ ਕੀਤਾ ਜਾ ਰਿਹਾ ਕਿਤੇ ਡੋਲ ਨਾ ਜਾਵੇ। ਆ ਪਰ ਆ ਦੂਜੇ ਪਾਸੇ ਦੇਖੋ ਕਿਵੇਂ ਜੰਗਲੀ ਕੁੱਤੇ ਵੇਟ ਕਰ ਰਹੇ ਆ, ਇੰਤਜ਼ਾਰ ਕਰ ਰਹੇ ਆ ਕਿ ਲੋਕ ਇੱਥੋਂ ਜਾਣ ਤੇ ਉਹ ਟੁੱਟ ਕੇ ਬਾਰਾਂਸਿੰਘਾਂ ਤੇ ਪੈ ਜਾਣ। ਪਰ ਅਸੀਂ ਵੀ ਸਾਰਿਆਂ ਨੇ ਮਨ ਬਣਾਇਆ ਕਿ ਇਸ ਬਾਰਾਂਸਿੰਘਾਂ ਨੂੰ ਦੁਬਾਰਾ ਦੀ ਕੁਦਰਤ ਦੀ ਗੋਦ ਵਿੱਚ ਛੱਡਾਂਗੇ। ਤਾਂ ਵੱਡੀ ਪੌੜੀ ਆ ਗਈ ਹੈ ਜੀ, ਸਰਦਾਰ ਵੀਰ ਜਾ ਕੇ ਆਪਣੇ ਘਰੋਂ ਵੱਡੀ ਪੌੜੀ ਲੈ ਕੇ ਆਇਆ, ਉਹਦਾ ਧੰਨਵਾਦੀ ਹਾਂ ਮੈਂ।
ਔਰ ਆਹ ਦੇਖੋ ਕਿਵੇਂ ਪੂਰੀ ਟੀਮ ਜਿਹੜੀ ਹੈ ਤਿਆਰੀ ਕਰ ਰਹੀ ਹੈ। ਲੇਕਿਨ ਇੱਕ ਗੱਲ ਸਮਝੀਏ ਕਿ ਹੇਠਾਂ ਘਾਹ ਨਹੀਂ ਹੈ, 20-25 ਫੁੱਟ ਡੂੰਘਾ ਪਾਣੀ ਹੈ ਔਰ ਛੋਟੀ ਜਿਹੀ ਅਣਗਹਿਲੀ, ਛੋਟੀ ਜਿਹੀ ਲਾਪਰਵਾਹੀ ਤਾਂ ਕਿਸੇ ਦੇ ਜਾਨ ਦਾ ਖੌਅ ਬਣ ਸਕਦਾ ਹੈ। ਤਾਂ ਇਹਨਾਂ ਵੀਰਾਂ ਨੂੰ ਮੈਂ ਬਹੁਤ ਸਲਾਮ ਕਰਦਾ, ਇਹਨਾਂ ਲਈ ਦੁਆ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੌੜੀ ਸੈੱਟ ਕਰ ਲਈ ਹੈ, ਰੱਸਾ ਸੈੱਟ ਕਰ ਲਿਆ ਤੇ barasinga ਦਾ ਹੁਣ ਚਿਹਰਾ ਵੀ ਦਿਖਾਈ ਦੇਣ ਲੱਗਿਆ। ਲੱਗਦਾ ਉਹਨੂੰ ਵੀ ਉਮੀਦ ਜੀ ਹੋ ਗਈ ਹੈ ਕਿ ਮੈਨੂੰ ਬਾਹਰ ਕੱਢਣ ਲਈ ਜਿਹੜੇ ਰੈਸਕਿਊ ਟੀਮ ਪਹੁੰਚ ਗਈ ਹੈ। ਉਮੀਦ ਕਰਦੇ ਹਾਂ ਕਿ ਸੁੱਖ ਸਵੀਲੀਏ ਬਾਹਰ ਆ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਪੂਰੀ ਜਾਨ ਲਾ ਕੇ, ਪੂਰੀ ਜਾਨ ਦੇ ਨਾਲ ਪੀਰ ਬਖਸ਼ ਉਹਨਾਂ ਦੀ ਪੂਰੀ ਟੀਮ ਜਿਹੜੀ ਲੱਗੀ ਹੋਈ ਹੈ। ਔਰ barasinga ਨੂੰ ਵੀ ਜਿਵੇਂ ਮਹਿਸੂਸ ਹੋ ਗਿਆ ਹੋਵੇ ਕਿ ਮੈਨੂੰ ਬਚਾਉਣ ਲਈ ਆਏ ਨੇ, ਬਹੁਤਾ ਵਿਰੋਧ ਨਹੀਂ ਕੀਤਾ ਜਾ ਰਿਹਾ, ਉਹ ਵੀ ਬਾਹਰ ਆਉਣਾ ਚਾਹੁੰਦਾ। ਔਰ ਬਾਕੀ ਜਿਹੜੇ ਤਿੰਨ ਪਾਸੇ ਆ ਉੱਤੇ ਸ਼ਿਕਾਰੀ ਕੁੱਤੇ ਬੈਠੇ ਆ। ਔਰ ਭਾਜੀ ਬਾਕੀ ਪਿੱਛੇ ਹੋ ਜਾਓ। ਬਲਵਿੰਦਰ ਜੀ ਗਾਰਡ ਨੇ। ਬਲਵਿੰਦਰ ਜੀ, ਡਰਿਆ ਲੱਗਦਾ ਮੈਨੂੰ।
ਦਰਿਆ ਸਿਰਫ ਜਿੱਦਾਂ ਲੋਕੀ ਜਾਂਦੇ ਉਹ ਡਰਦਾ ਵੀ ਖਰੇ ਮੈਨੂੰ ਦੂਜੀ ਕਰਦਾ ਜੀ ਬਸ।
ਅੱਛਾ, ਅੰਦਰ ਠੰਡ ਵੀ ਮੈਨੂੰ ਲੱਗਦਾ ਉਹਨੂੰ ਕਾਫੀ ਲੱਗੀ ਹੋਈ ਆ, ਕੁੱਤਿਆਂ ਨੇ ਨੋਚਿਆ ਵੀ ਹੋਇਆ, ਜ਼ਖਮ ਵੀ ਬਹੁਤ ਆ।
ਠੰਡ ਵੀ ਲੱਗੀ ਹੈ, ਹਾਂਜੀ ਹਾਂਜੀ। ਚਲੋ ਉਹਦਾ ਅਸੀਂ ਟਰੀਟਮੈਂਟ ਮਤਲਬ ਜਦੋਂ ਬਾਹਰ ਕੱਢ ਕੇ ਟਰੀਟਮੈਂਟ ਪਹਿਲ ਦੇ ਆਧਾਰ 'ਤੇ ਕਰਾਂਗੇ ਜੀ ਉਹ।
ਜੀ ਜੀ ਜੀ।
ਹਾਂਜੀ ਹਾਂਜੀ ਸਰ।
ਤਾਂ forest department ਦੀਆਂ ਦੋ ਟੀਮਾਂ ਇੱਥੇ ਪਹੁੰਚੀਆਂ ਹੋਈਆਂ। ਸਵੇਰੇ ਜਦੋਂ ਮੇਰੀ ਸੰਧੂ ਸਾਹਿਬ ਨਾਲ ਗੱਲ ਹੁੰਦੀ ਹੈ, ਉਸ ਤੋਂ ਬਾਅਦ ਐਕਟਿਵਲੀ ਇਹਨਾਂ ਨੇ ਰਿਸਪੌਂਡ ਕੀਤਾ। ਹਾਲਾਂਕਿ ਪਹਿਲਾਂ ਵਰਿੰਦਰ ਜੀ ਜਿਹੜੇ ਮਾਸਟਰ ਜੀ, ਉਹਨਾਂ ਦਾ ਗਿਲਾ ਸੀਗਾ ਕਿ ਕੋਈ ਫੋਨ ਨਹੀਂ ਚੱਕ ਰਿਹਾ, ਲੇਕਿਨ ਜਿੱਦਾਂ ਹੀ ਮੇਰਾ ਇਹਨਾਂ ਨਾਲ ਰਾਬਤਾ ਹੁੰਦਾ ਤਾਂ ਬਹੁਤ ਜਲਦੀ ਟੀਮਾਂ ਇੱਥੇ ਪਹੁੰਚ ਗਈਆਂ ਔਰ ਹੁਣ ਪੂਰੀ ਜੱਦੋ ਜਹਿਦ ਚੱਲ ਰਹੀ ਹੈ। ਪਿੰਡ ਵਾਸੀਆਂ ਦਾ ਵੀ ਅਸੀਂ ਧੰਨਵਾਦ ਕਰਦੇ ਜਿੰਨੇ ਲੋਕ ਪਹਿਲਾਂ ਇੱਥੇ ਮੌਜੂਦ ਸੀ। ਆ ਵੀਰ ਨੂੰ ਦਿਖਾਓ ਜੇ, ਇਹਨੇ ਬਹੁਤ ਮਿਹਨਤ ਕੀਤੀ ਹੈ, ਪੌੜੀ ਦੋ ਵਾਰ ਜਾ ਕੇ ਲੈ ਕੇ ਆਇਆ, ਬਾਂਸ ਲੈ ਕੇ ਆਇਆ। ਇਹ ਵੀਰ ਵੀ ਸਵੇਰ ਦਾ ਲੱਗਿਆ ਹੋਇਆ। ਕੀ ਨਾਮ ਬਾਈ ਤੁਹਾਡਾ?
ਸੁਖਦੀਪ ਸਿੰਘ ਭਾਜੀ।
ਸੁਖਦੀਪ ਜੀ, ਪੌੜੀ ਫਿਰ ਲੈ ਕੇ ਕਿੱਥੋਂ ਆਏ ਤੁਸੀਂ?
ਅਸੀਂ ਆਪਣੇ ਘਰੋਂ ਲੈ ਕੇ ਆਏ, ਇੱਕ ਅੱਡੇ 'ਚੋਂ ਲੈ ਕੇ ਆਏ ਜਿਹੜੀ ਲੰਬੀ ਪੌੜੀ ਸੀਗੀ।
ਅੱਛਾ, ਤੁਸੀਂ ਕਿੰਨੇ ਕੁ ਵਜੇ ਦੇ ਇੱਥੇ ਹੈਗੇ ਆ?
ਅਸੀਂ ਭਾਜੀ 7:50 'ਤੇ ਆ ਗਏ ਸੀ ਇੱਥੇ, ਜਦੇ ਆ ਗਏ ਸੀ ਅਸੀਂ ਇੱਥੇ।
ਤੇ ਜ਼ਿਆਦਾ ਇਹ ਅੰਦਰ ਪਾਣੀ 'ਚ ਹੀ ਆ।
ਹਾਂਜੀ ਹਾਂਜੀ, ਅੱਧਾ ਪਾਣੀ 'ਚ ਆ। ਪਹਿਲਾਂ ਮਾਸਟਰ ਜੀ ਹੋਣੇ ਸੀਗੇ ਅਤੇ ਉਹਨਾਂ ਨੇ ਫਿਰ ਦੇਖਿਆ ਵੀ ਸਾਰਾ ਕੁਛ।
ਹੂੰ ਹੂੰ ਕੁੱਤਿਆਂ ਨੇ ਕਾਫੀ ਉਹਨੂੰ ਜ਼ਖਮੀ ਕੀਤਾ ਲੱਗਦਾ।
ਹਾਂਜੀ ਹਾਂਜੀ, ਜ਼ਖਮ ਕਾਫੀ ਉਹਦੇ ਸਰੀਰ 'ਤੇ ਹੈਗੇ ਆ ਸਾਰੇ, ਅੱਖ 'ਤੇ ਵੀ ਇੱਕ ਲੱਗ ਰਿਹਾ ਜ਼ਖਮ ਹੈਗਾ ਇੱਕ।
ਹੂੰ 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 ਕੁੱਤੇ ਮੇਰੇ ਖਿਆਲ ਉੱਧਰ 15-20 ਤਾਂ ਹੋਣੇ ਬੈਠੇ ਪਰਲੇ ਪਾਸੇ।
ਹਾਂਜੀ ਹਾਂਜੀ, ਹੈਗੇ ਜੀ।
ਚਲੋ ਤੁਹਾਡੇ ਸਾਰੇ ਦੇ ਪਿੰਡ ਵਾਸੀਆਂ ਦੇ ਐਫਰਟ ਨਾਲ ਵੀ, ਮਾਸਟਰ ਜੀ ਦੇ ਨਾਲ, ਤੁਹਾਡੇ ਸਾਰਿਆਂ ਦੇ ਐਫਰਟ ਨਾਲ ਚਲੋ barasinga ਜਿਹੜਾ ਹਾਲੇ ਤੱਕ ਉਹਦੀ ਜਾਨ 'ਚ ਜਾਨ ਹੈ।
ਹਾਂਜੀ।
ਪਰ ਇਹੋ ਜਿਹੇ ਮੌਕੇ 'ਤੇ barasinga ਘਬਰਾ ਜਾਂਦਾ ਹੁੰਦਾ, ਕਿਉਂਕਿ ਹੁਣ ਕਾਫੀ ਰਸ਼ ਹੋ ਗਿਆ, ਬਹੁਤ ਸਾਰੇ ਲੋਕ ਇੱਥੇ ਪਹੁੰਚ ਗਏ ਆ, ਤਾਂ ਥੋੜ੍ਹੀ ਆਪਾਂ ਨੂੰ ਜਗ੍ਹਾ ਛੱਡ ਦੇਣੀ ਚਾਹੀਦੀ, ਆਪਾਂ ਵੀ ਪਿੱਛੇ ਹੋ ਜਾਈਏ। ਔਰ ਵੈਸੇ ਵੀ barasinga ਕਾਫੀ ਐਕਟਿਵ ਹੁੰਦਾ, ਤਾਂ ਜਦੋਂ ਬਾਹਰ ਕੱਢਣਾ ਸਪੀਡ ਬਹੁਤ ਵੱਧ ਜਾਂਦੀ ਹੈ, ਡਰ ਦੇ ਮਾਰੇ ਕਈ ਵੇਲੇ ਲੱਤ ਮਾਰ ਦਿੰਦਾ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ PPP ਦੀ ਰਿਕੁਆਇਰਮੈਂਟ ਹੈ, ਪਰਸਨਲ ਪ੍ਰੋਟੈਕਟਿਵ ਇਕਵਿਪਮੈਂਟਸ, ਇਹਨਾਂ ਕੋਲ ਹੈ ਨਹੀਂ ਗੇ, ਕਿਸੇ ਕੋਲ ਵੀ ਕੋਈ ਕਿੱਟ ਨਹੀਂ ਆ, ਨਾ ਕੋਈ ਸੇਫਟੀ ਬੂਟ ਆ, ਨਾ ਸੇਫਟੀ ਹੈਲਮਟ ਆ, ਕੋਈ ਹੋਰ ਵੀ ਸਾਧਨ ਨਹੀਂ ਆ। ਸਿਰਫ ਹੌਸਲੇ ਦੇ ਨਾਂ 'ਤੇ ਰੈਸਕਿਊ ਕੀਤਾ ਜਾ ਰਿਹਾ, ਇੱਕ ਰੱਸਾ ਤੇ ਇੱਕ ਹੌਸਲਾ।
ਨਾਲ ਲੱਗ ਜਾਓ ਬਈ, ਨਾਲ ਲੱਗ ਜਾਓ, ਮਦਦ ਕਰ ਦਿਓ, ਰੱਸਾ ਫੜ ਕੇ ਖਿੱਚ ਦਿਓ। ਭਾਜੀ, ਬਾਕੀ ਪਿੱਛੇ ਹੋ ਜਾਓ ਵੀਰੇ ਪਲੀਜ਼। ਢਿੱਲੋਂ ਛੱਡ, ਢਿੱਲਾ। ਸ਼ੋਏਬ ਅਖਤਰ ਦੀ ਬਾਲ ਨਾਲੋਂ ਵੀ ਕਹਿੰਦੇ ਤੇਜ਼ ਨਿਕਲਦਾ ਇਹ, ਤਾਂ ਇਹਦੀ ਸਪੀਡ ਬਹੁਤ ਹੈ। ਬ੍ਰੈਟ ਲੀ ਦੀ ਬਾਲ ਨਾਲੋਂ ਵੀ ਤੇਜ਼ ਕਹਿੰਦੇ barasinga ਦੀ ਸਪੀਡ ਹੋ ਜਾਂਦੀ ਹੈ। ਇਸ ਕਰਕੇ ਦੂਰੀ ਬਣਾਉਣੀ ਮੈਂਡੇਟਰੀ ਹੈ, ਕਿਉਂਕਿ ਬੇਸ਼ੱਕ ਸਾਰੇ ਇੱਥੇ ਦੁਆ ਕਰ ਰਹੇ ਸੀ ਕਿ ਇਹਦੀ ਜਾਨ ਬਚੇ, ਲੇਕਿਨ ਉਹਨੂੰ ਨਹੀਂ ਪਤਾ, ਉਹਦੇ ਮਨ 'ਚ ਡਰ ਆ। ਪਰ forest department ਦੀ ਟੀਮ ਦੇ ਐਫਰਟਸ ਤੁਸੀਂ ਦੇਖ ਸਕਦੇ ਹੋ, ਕੋਈ ਕਮੀ ਨਹੀਂ ਹੈ। ਪੀਰ ਬਖਸ਼ ਲਾਲ ਟੀ-ਸ਼ਰਟ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ ਔਰ ਕਿੰਨੀ ਮਿਹਨਤ ਹੈ। ਆਮ ਬੰਦੇ ਲਈ ਇਹ ਬਹੁਤ ਔਖਾ ਕੰਮ ਹੁੰਦਾ, ਕਿਉਂਕਿ ਪਿੰਡ ਵਾਸੀ ਜਿਹੜੇ ਆ, ਜਦ ਵਰਿੰਦਰ ਉਹਨਾਂ ਦੀ ਗੱਲ ਕਰ ਲਈਏ, ਮਾਸਟਰ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਇਨਫੋਰਮ ਕੀਤਾ, ਉਹ 4:30 ਵਜੇ ਦੇ ਲੱਗੇ ਹੋਏ ਸੀਗੇ ਕਿ barasinga ਦੀ ਜਾਨ ਬਚਾਈ ਜਾ ਸਕੇ ਔਰ 10 ਵੱਜ ਗਏ ਹੁਣ, 10 ਵੱਜ ਗਏ ਔਰ ਹੁਣ 10 ਵੱਜ ਗਏ ਤਕਰੀਬਨ। ਤੁਸੀਂ ਅੰਦਾਜ਼ਾ ਲਗਾ ਲਓ ਕਿ 5.5 ਘੰਟੇ ਹੋ ਗਏ ਇਸ ਬਾਰਾਸਿੰਘੇ ਨੂੰ ਤੜਫਦੇ ਹੋਏ। 5.5 ਘੰਟੇ ਬਾਅਦ ਇੰਨੇ ਠੰਡੇ ਪਾਣੀ ਚੋਂ ਬਾਹਰ ਕੱਢਿਆ ਗਿਆ ਔਰ ਉਹਦੇ ਹੁਣ ਪੈਰ ਜਿਹੜੇ ਆ ਬੰਨੇ ਜਾ ਰਹੇ ਆ,
ਕੋਈ ਨਹੀਂ, ਆ ਰਿਹਾ, ਆ ਰਿਹਾ।
ਪੈਰ ਜਿਹੜੇ ਬਾਰਾਸਿੰਘੇ ਦੇ ਬੰਨੇ ਜਾ ਰਹੇ ਆ। ਪੀਰ ਬਖਸ਼, ਪੂਰੀ ਟੀਮ ਉਹਨਾਂ ਦੀ। ਜਿਵੇਂ ਇੱਧਰਲੇ ਪਾਸੇ ਲੋਕ ਖੜੇ, ਉਹਨਾਂ ਦੇ ਮਨ 'ਚ ਖੁਸ਼ੀ ਆ ਕਿ ਜਾਨ ਬਚ ਗਈ, ਪਰ ਪਿੱਛੇ ਜਿਹੜੇ ਆ, ਆਹ ਦਿਖਾਓ, ਜਿਹੜੇ ਸ਼ਿਕਾਰੀ ਬੈਠੇ ਆ, ਉਹਨਾਂ ਦੇ ਮਨ 'ਚ ਜ਼ਰੂਰ ਰੋਸ ਹੋਣਾ, ਪਰ ਇਨਸਾਨੀਅਤ, ਕੁਦਰਤ ਨੂੰ ਪਿਆਰ ਕਰਨ ਵਾਲੇ ਜ਼ਰੂਰ ਖੁਸ਼ ਆ ਕਿ barasinga। ਪਰ ਦੇਖੋ ਕਿਵੇਂ ਉਹ ਡਰਿਆ ਹੋਇਆ, ਡਰ ਕਰਕੇ ਲੱਤ ਮਾਰ ਰਿਹਾ। ਦੇਖੋ ਕਿ ਕਿਵੇਂ ਜੰਪ ਮਾਰਦਾ, ਕਾਬੂ ਕਰਨਾ ਕਿੰਨਾ ਔਖਾ। ਔਰ ਵੀਰ ਦੇ ਸੱਟ ਵੀ ਲੱਗੀ ਹੈ। ਤੇ ਮੈਂ ਜਿਵੇਂ ਕਾਫੀ ਦੇਰ ਤੋਂ ਕਹਿੰਦਾ ਆ ਰਿਹਾ ਕਿ forest department ਦੀ ਪੂਰੀ ਟੀਮ ਨੂੰ PPE ਦੀ ਰਿਕੁਆਇਰਮੈਂਟ ਹੈ, ਪਰਸਨਲ ਪ੍ਰੋਟੈਕਟਿਵ ਇਕਵਿਪਮੈਂਟਸ ਦੀ।
ਪਰੇ ਹੋਇਆ ਤਾਂ ਲੱਤ ਵੱਜਣੀ।
ਔਰ ਤੁਸੀਂ ਦੇਖੋ ਕਿ ਕਿਵੇਂ ਉਹ ਵਿਰੋਧ ਵੀ ਕਰਦਾ ਹੈ, ਪਰ ਉਧਰ ਬਲਵਿੰਦਰ ਹੁਣੀ ਜਿਹੜੇ ਗਾਰਡ ਨੇ ਉਹਨੂੰ ਪਲੋਸਦੇ ਹੋਏ ਜਾਂ ਆਪਣੇ ਟੱਚ ਦੇ ਥਰੂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਤੇਰੀ ਸੇਫਟੀ ਲਈ ਆ, ਤੇਰੀ ਬੈਟਰਮੈਂਟ ਲਈ ਆਏ ਹੋਏ ਆ।
ਜਿੰਨਾ ਮਰਜ਼ੀ ਜ਼ੋਰ ਮਾਰ ਚੱਲ ਚੱਜ ਨਾਲ ਘੁਮਾ, ਦੋ ਤਿੰਨ ਵਾਰ ਘੁਮਾ ਜ਼ੋਰ ਦੀ। ਢਿੱਲਾ ਨਾ ਛੱਡ, ਢਿੱਲਾ ਨਾ ਛੱਡ ਕਹਿੰਦੇ, ਏਦਾਂ ਨਾ ਕਰ ਯਾਰ।
ਤਾਂ 8-10 ਜਾਣਿਆਂ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ forest department ਦੀ। ਦੋ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ।
ਕਿਉਂਕਿ ਇਹਨਾਂ ਨੂੰ ਜਿਹੜੀ ਦੇਸੀ ਟੈਕਨੀਕ ਪਤਾ, ਜਿਵੇਂ ਬਲਵਿੰਦਰ ਜੀ ਜ਼ਿਕਰ ਕਰ ਰਹੇ ਸੀਗੇ, ਇਹਨਾਂ ਦੇ ਜਿਹੜੇ ਗਾਰਡ ਆ, ਤਾਂ ਇਹਨਾਂ ਨੂੰ ਟੈਕਨੀਕ ਪਤਾ ਹੈ, ਤਾਂ ਆਮ ਬੰਦਾ ਇਕੱਲਾ ਨਹੀਂ ਫੜ ਸਕਦਾ, ਸੱਟ ਚੋਟ ਵੀ ਲੱਗਣ ਦਾ ਜਿਹੜਾ ਖਤਰਾ ਰਹਿੰਦਾ।
ਆਪਣੇ ਨੂੰ ਖਿੱਚ ਕੇ ਰੱਖਣੀ ਆ।
ਔਰ ਇਹਨਾਂ ਦੀ ਟੀਮ ਨੂੰ ਟੈਕਨੀਕਸ ਪਤਾ ਹੈ ਔਰ ਆਸ ਉਮੀਦ ਦੁਆ ਸਿਰਫ ਇਹੀ ਹੈ ਕਿ ਇਹ ਜਿਹੜਾ barasinga ਆ ਕੁਦਰਤ ਦੀ ਗੋਦ ਵਿੱਚ ਦੁਬਾਰਤੀ ਚਲਾ ਜਾਵੇ। ਅੱਛਾ ਬਲਵਿੰਦਰ ਜੀ, ਅੱਖ ਦੇ ਥੱਲੇ ਜ਼ਖਮ ਹੋਇਆ ਹੈ ਕਿ
ਇੱਥੋਂ ਬੋਲਦੇ ਆ ਜੀ, ਇੱਥੋਂ ਆਵਾਜ਼ ਆਉਂਦੀ ਇੱਥੋਂ ਜੀ।
ਅੱਛਾ, ਇੱਥੋਂ ਬੋਲਦੇ ਆ।
ਆ ਜੋ ਜਦੋਂ ਕਹਿ ਰਹੇ ਨਾ ਦੂਜਾ ਰਿਹਾ, ਇੱਥੋਂ ਆਵਾਜ਼ ਆ ਰਹੀ ਆ।
ਅੱਛਾ, ਜਿਹੜੀ ਅੱਖ ਦੇ ਥੱਲੇ ਆ।
ਹਾਂਜੀ ਹਾਂਜੀ ਹਾਂਜੀ, ਆਵਾਜ਼ ਜਿਹੜੀ ਅੱਖ ਦੋਨੇ ਪਾਸੇ, ਇਹ ਆਵਾਜ਼ ਦਾ ਦੂਜਾ ਹੈ ਜੀ।
ਓਕੇ, ਅੱਛਾ ਅੱਛਾ।
ਹਾਂਜੀ,
ਤਾਂ ਤੁਸੀਂ ਜਿਹੜਾ ਅੱਖ ਦੇ ਥੱਲੇ ਦੇਖ ਪਾ ਰਹੇ ਹੋ, ਉਹ ਜਿਹੜੀ ਜਗ੍ਹਾ ਹੈ ਉਹ ਉੱਥੋਂ ਕਹਿੰਦੇ ਆਵਾਜ਼ ਆਉਂਦੀ ਹੈ, ਜ਼ਖਮ ਨਹੀਂ ਹੈ। ਕਿਉਂਕਿ ਪਹਿਲਾਂ ਬਹੁਤ ਸਾਰੇ ਇੱਥੇ ਜਿਹੜੇ ਲੋਕ ਹੈ ਮੌਜੂਦ ਸੀ, ਉਹ ਕਹਿ ਰਹੇ ਸੀ ਕਿ ਅੱਖ ਦੇ ਥੱਲੇ ਵੀ ਜ਼ਖਮ ਹੈ, ਤਾਂ ਉਹ ਜ਼ਖਮ ਨਹੀਂ ਹੈ, ਉੱਥੋਂ ਹੀ ਜਿਹੜਾ barasinga ਬੋਲਦਾ। ਜਿੰਨਾ ਇਹ ਟਫ ਲੱਗ ਰਿਹਾ ਸੀਗਾ ਅੱਜ, ਕਿਉਂਕਿ ਪਾਣੀ ਬਹੁਤ ਹੈ ਟੋਭੇ 'ਚ, ਉਨਾ ਹੀ ਈਜ਼ੀਲੀ forest department ਦੀ ਟੀਮ ਨੇ ਬਹੁਤ ਜਲਦੀ ਹੱਥ ਪੈਣ ਤੋਂ ਬਾਅਦ ਰੈਸਕਿਊ ਕਰ ਲਿਆ barasinga ਨੂੰ।
ਉਦੋਂ ਯਾਰ ਵੀਰੇ।
ਤੇ ਹੁਣ ਬਲਵਿੰਦਰ ਜੀ ਦਾ ਟਰੀਟਮੈਂਟ ਵਗੈਰਾ ਕਿੱਥੇ ਕਰੋਗੇ?
ਠੀਕ ਆ ਜੀ, ਬਿਲਕੁਲ ਇੰਨਾ ਦੂਜਾ ਨਹੀਂ ਹੈਗਾ ਇਹਦੇ ਹਾਂ, ਉਹਦੀ ਮਲਮ ਪੱਟੀ ਕਰਕੇ ਇਹਨੂੰ ਫਿਰ ਜੰਗਲ ਵਿੱਚ ਰਿਲੀਜ਼ ਕਰਾਂਗੇ ਜੀ,
ਨਹੀਂ, ਜ਼ਖਮ ਵਗੈਰਾ।
ਇਹ ਫਰਨੈਲ ਵਗੈਰਾ ਲਗਾਵਾਂਗੇ ਅਸੀਂ ਨਾ
ਉਹ ਆਪਣਾ ਲਾਵਾਂਗੇ।
ਜੀ ਜੀ
ਇਹਦਾ ਥੋੜ੍ਹਾ ਬਹੁਤਾ ਫਰਨੈਲ ਲਗਾ ਕੇ, ਉਹਦੇ ਬਾਅਦ ਬੀਟਾਡੀਨ ਵਗੈਰਾ ਲਗਾ ਕੇ, ਜਦੋਂ ਤੰਦਰੁਸਤ, ਵੈਸੇ ਵੀ ਤੰਦਰੁਸਤ ਹੀ ਇਹ,
ਜੀ। ਹੂੰ
ਤੰਦਰੁਸਤ ਆ ਜੀ।
ਹੂੰ
ਜਦੋਂ ਇਹਨੂੰ ਰਿਲੀਜ਼ ਕਰਨਾ ਨਾ ਇਹਨੇ ਆਪਣੇ ਆਪਣੇ ਜਿਹੜੇ ਘਰ ਪੁੱਜਣਾ ਹੈ, ਇਹਨੇ ਆਪੇ ਭੱਜੇ ਨੇ ਜਾਣਾ।
ਹੂੰ।
ਹਾਂਜੀ ਹਾਂਜੀ ਹਾਂਜੀ।
ਇਹਦੀ ਵੈਸੇ ਉਮਰ ਕਿੰਨੀ ਕੁ ਲੱਗਦੀ ਤੁਹਾਨੂੰ?
ਉਮਰ ਕਿੰਨੀ ਕੁ ਹੋਊਗੀ ਬਲਵਿੰਦਰ? ਘੱਟ ਹੀ ਹੈ ਨਾ।
ਡੇਢ ਕੁ ਸਾਲ ਆ, ਡੇਢ ਕੁ ਸਾਲ ਹੈਗੀ ਆ, 1.5 ਸਾਲ ਦੀ ਹੈਗੀ।
1.5 ਸਾਲ।
ਹਾਂਜੀ,
ਤਾਂ ਹੁਣ ਫਿਰ ਇਹਦਾ ਟਰੀਟਮੈਂਟ ਜਾ ਕੇ ਗੜ੍ਹਸ਼ੰਕਰ ਹੀ ਹੋਏਗਾ?
ਟ੍ਰੀਟਮੈਂਟ ਹਾਂਜੀ ਜਾਂਦੇ ਹੋਏ ਕਰਾਂਗੇ ਜੀ।
ਗੜ੍ਹਸ਼ੰਕਰ ਜਾ ਕੇ ਕਰੋ। ਹੁਣ ਕੋਈ ਪਾਣੀ
ਪਾਣੀ ਪੀਣੇ ਦੀ ਕੋਈ ਲੋੜ ਨਹੀਂ, ਵੈਸੇ ਹੀ ਇਹ ਤਾਂ ਠਰਿਆ ਹੋਇਆ ਪਾਣੀ ਦੇ ਨਾਲ ਤਾਂ ਵੈਸੇ ਠੰਡੇ ਇੰਨੇ ਪਾਣੀ ਵਿੱਚੋਂ ਕੱਢਿਆ, ਦੇਖ ਲਓ। ਹੁਣ ਪਿੰਡ ਵਾਸੀ ਦੱਸ ਰਹੇ ਵੀ ਘੱਟੋ ਘੱਟ ਇਹ
4:30 ਵਜੇ ਦੇ ਕਰੀਬ ਅੰਦਰ ਆ।
25 30 ਫੁੱਟ ਕਹਿੰਦੇ ਪਾਣੀ ਖੜਾ, ਜਿਹਦੇ ਵਿੱਚੋਂ ਕੱਢਿਆ ਇਹਨੂੰ ਬੜੀ ਮੁਸ਼ੱਕਤ ਦੇ ਬਾਅਦ।
ਹੂੰ। ਮੁਸ਼ੱਕਤ ਦੇਖੋ, ਤੁਹਾਡੀ ਟੀਮ ਦੇ ਬਹੁਤ ਐਫਰਟ ਹੈ, ਦਵਿੰਦਰ ਦੇ ਐਫਰਟ, ਪੀਰ ਬਖਸ਼ੇ, ਸਾਰੀ ਟੀਮ ਦੇ ਐਫਰਟ ਆ।
ਹਾਂ ਹਾਂਜੀ ਹਾਂਜੀ
ਪਿੱਛੋਂ ਤੁਸੀਂ ਵੀ ਗਾਈਡ ਕਰ ਰਹੇ ਸੀਗੇ, ਤਾਂ ਅਸੀਂ ਸ਼ਲਾਘਾ ਕਰਦੇ ਆ ਵੀਰ ਦੀ ਵੀ।
ਹਾਂ ਹਾਂ। ਨਹੀਂ ਨਹੀਂ, ਇਹ ਕਰਨਾ ਤਾਂ ਇਹਨਾਂ ਦਾ ਹੀ ਹੁੰਦਾ ਸਾਰਾ ਕੁਝ, ਅਸੀਂ ਤਾਂ ਸਿਰਫ ਇਹਨਾਂ ਨੂੰ ਗਾਈਡ ਹੀ ਕਰਨਾ ਹੈ ਬਾਕੀ।
ਹੂੰ। ਤੇ ਚਲੋ ਪਿੱਛੋਂ ਵੀ ਇੰਸਟਰਕਸ਼ਨਸ ਦੇ ਰਹੇ ਆ ਤੁਸੀਂ, ਹੌਸਲਾ ਬਹੁਤ ਜ਼ਰੂਰੀ ਹੁੰਦਾ।
ਹਾਂ ਹਾਂਜੀ ਹਾਂਜੀ, ਹੌਸਲਾ ਵੀ ਜ਼ਰੂਰੀ ਹੈ, ਬਾਕੀ ਕਰਨਾ ਤਾਂ ਇਹਨਾਂ ਨੇ ਸਾਰਾ ਕੁਛ ਜਿਹੜਾ ਕਰਨਾ ਹੈ। ਹਾਂਜੀ ਹਾਂਜੀ।
ਜਾਨਵਰ ਦੀ ਜਾਨ ਆ, ਉਹਨੂੰ ਬਚਾਉਣ ਲਈ ਸਾਡੀ ਮਦਦ ਕੀਤੀ ਜੀ।
ਇਹ ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਵਰਿੰਦਰ ਜੀ, ਮਾਸਟਰ ਜੀ, ਇਹ ਮੇਰੇ ਖਿਆਲ ਇੱਥੇ ਨਹੀਂ, ਉਹ ਸਵੇਰੇ 4:30 ਵਜੇ ਤੇ ਲੱਗੇ ਹੋਏ ਆ। ਆ ਛੋਟਾ ਵੀਰ ਵੀ ਆ, ਬਾਪੂ ਜੀ ਜਦੋਂ ਮੈਂ ਆਇਆ, ਭਾਜੀ ਹੁਣੀ ਸਾਰੇ ਇੱਥੇ ਹੀ ਸੀਗੇ।
ਉਹ ਵੀ ਅੰਕਲ ਜੀ ਜਾ ਰਹੇ ਸੀ ਤਾਂ ਟਰੈਕਟਰ ਰੁਕ ਗਏ, ਉਹਨਾਂ ਨੇ ਪੂਰੀ ਮਦਦ ਕੀਤੀ ਹੈ, ਪੂਰਾ ਸਲਾਹ ਮਸ਼ਵਰਾ ਜਿਹੜਾ ਚੱਲਦਾ ਰਿਹਾ, ਤਾਂ ਇਕੱਲੇ ਇਕੱਲੇ ਬੰਦੇ ਨੇ ਪੂਰਾ ਐਫਰਟ ਕੀਤਾ।
ਇਹ ਤੇ ਕੁਦਰਤ ਦੇ ਜਾਨਵਰਾਂ ਨਾਲ ਪ੍ਰੇਮ ਆ ਜੀ ਇਹਨਾਂ ਦਾ ਉਹ।
ਅੱਛਾ ਬਲਵਿੰਦਰ ਜੀ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਾਂ।
ਹਾਂਜੀ।
ਮੇਰਾ ਫੋਨ ਏਅਰਪਲੇਨ ਤੇ ਸੀਗਾ, ਪਤਾ ਨਹੀਂ ਕਿੱਦਾਂ ਲੱਗ ਗਿਆ ਫੋਨ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਤੇ ਕਈ ਵੇਲੇ ਕੁਦਰਤ ਨੇ ਸੇਵਾ ਲੈਣੀ ਹੁੰਦੀ ਹੈ।
ਕੁਦਰਤ ਨੇ ਸੇਵਾ ਲੈਣੀ ਸੀ, ਇਹਦੀ ਜਾਨ ਬਚਾਉਣੀ ਸੀ।
ਹਾਂ, ਮੇਰਾ ਫੋਨ ਮੈਂ ਰਾਤੀ ਏਅਰਪਲੇਨ ਤੇ ਲਾ ਕੇ ਸੁੱਤਾ, ਮੈਨੂੰ ਨਹੀਂ ਪਤਾ ਸਵੇਰੇ ਕਿੱਦਾਂ ਵਰਿੰਦਰ ਜੀ ਦੀ ਕਾਲ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਫਿਰ ਕੁਦਰਤ ਦਾ ਇਸ਼ਾਰਾ ਹੁੰਦਾ।
ਚਲੋ, ਕੁਦਰਤ ਦਾ ਉਹਨੇ ਤੁਹਾਨੂੰ ਇਸ਼ਾਰਾ ਕਰਿਆ। ਤੁਹਾਡਾ ਵੀ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਾਨੂੰ ਐਡੀ ਇੱਕਦਮ ਕੰਟਰੋਲ ਸਾਰਾ ਕਰ ਲਿਆ, ਫੋਨ ਤੇ ਫੋਨ ਪਹੁੰਚ ਕੇ ਟਾਈਮ ਨਾਲ।
ਨਹੀਂ ਚਲੋ ਸਰ, ਤੁਹਾਡੀ ਟੀਮ ਦਾ ਵੀ ਧੰਨਵਾਦ, ਸੰਧੂ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਉਸੇ ਵੇਲੇ ਰਿਸਪੌਂਡ ਕੀਤਾ।
ਹਾਂਜੀ, ਚਲੋ। ਹਾਂਜੀ ਹਾਂਜੀ ਹਾਂਜੀ।
ਤੇ ਮੁੜ ਕੇ ਮੈਂ ਦੱਸਣਾ ਚਾਹੁੰਦਾ ਕਿ ਕੁਲਦੀਪ ਚੰਦ ਸਰ ਹੋਣਾ ਦੀਆਂ, ਬਲਵਿੰਦਰ ਸਰ ਹੋਣਾ ਦੀਆਂ ਬਹੁਤ ਕਾਲਸ ਆਈਆਂ, ਲਗਾਤਾਰ ਆਪਾਂ ਰਾਬਤੇ 'ਚ ਰਹੇ ਹਾਂ ਤੇ ਜਿੰਨੀ ਜਲਦੀ ਇਹ ਪਹੁੰਚ ਸਕਦੇ ਸੀ ਇੱਥੇ ਪਹੁੰਚੇ ਆ ਔਰ ਇਹਨੂੰ ਰੈਸਕਿਊ ਕੀਤਾ, ਜੋ ਬਹੁਤ ਟਫ ਜੌਬ ਲੱਗ ਰਹੀ ਸੀਗੀ, ਲੇਕਿਨ ਜਦੋਂ ਇਹਨਾਂ ਦਾ ਹੱਥ ਪਿਆ, ਜਦੋਂ ਪੌੜੀ ਪਹੁੰਚ ਗਈ ਹੈ, ਜਦੋਂ ਸਮਾਨ ਪਹੁੰਚ ਗਿਆ, ਫਿਰ ਮਿੰਟਾਂ ਵਿੱਚ ਹੀ ਰੈਸਕਿਊ ਕਰ ਲਿਆ।
ਤੁਹਾਡਾ ਹੌਸਲਾ ਨਾਲ ਸੀਗਾ ਜੀ ਸਾਡੇ ਜੀ, ਫਿਰ ਉਹਨੇ ਕੰਮ ਜ਼ਿਆਦਾ ਕਰ ਦਿੱਤਾ ਜੀ।
ਜੀ ਜੀ, ਖੁਸ਼ੀ ਮਿਲਦੀ ਹੈ ਨਾ, ਉਹ ਅਣਮੁੱਲੀ ਆ, ਹਨਾ, ਉਹਦਾ ਕੋਈ ਮੁੱਲ ਨਹੀਂ ਹੈ ਜੀ।
ਅਣਮੁੱਲੀ ਆ। ਹਾਂਜੀ ਸਰ। ਹਾਂਜੀ ਹਾਂਜੀ।
ਦਵਿੰਦਰ, ਤੁਹਾਡਾ ਹੱਥ ਠੀਕ ਹੈ? ਮੈਨੂੰ ਲੱਗਿਆ ਸੀ ਹੱਥ ਤੇ ਸੱਟ ਲੱਗੀ ਹੈ।
ਸਰ,
ਲੱਗ ਜਾਂਦਾ, ਝਟਕਾ ਲੱਗ ਜਾਂਦਾ ਜੀ।
ਇਹਨਾਂ ਦੇ ਵੀ ਆਮ ਸੱਟਾ ਜੀ, ਇਹ ਇਹਨਾਂ ਦੀ ਜਾਨਵਰ ਦੂਜੀ ਬਣ ਗਈ ਆ।
ਹਾਂਜੀ ਹਾਂਜੀ, ਵੀਰ ਬਖਸ਼ ਲੱਗਦੀਆਂ ਰਹਿੰਦੀਆਂ ਜੀ। ਹਾਂ ਨਹੀਂ, ਮੈਂ ਤਾਂ ਉਹੀ ਦੇਖਿਆ ਜਦੋਂ ਨਾ ਆ ਕੇ ਕਿੱਦਾਂ ਗੱਡੀ ਰੁਕੀ ਆ, ਮੇਰੇ ਵਰਗਾ ਆਲਸੀ ਬੰਦਾ ਹੋਵੇ ਨਾਲ ਦੇ ਨੂੰ ਕਹੂਗਾ ਕਿ ਮਾੜਾ ਦੇਖੀ ਤੂੰ, ਪਰ ਇਹ ਸਾਰੇ ਹੀ ਉਸ ਵੇਲੇ ਕੱਪੜੇ ਚੇਂਜ ਕਰਨ ਲੱਗ ਪਏ ਕਿ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ ਨਾ।
ਹਾਂਜੀ ਹਾਂਜੀ
ਤਾਂ ਇਹ ਵੱਡੀ ਗੱਲ ਆ, ਆਪਣੀ ਡਿਊਟੀ ਨੂੰ ਡਿਊਟੀ ਸਮਝਣਾ।
ਹਾਂਜੀ ਹਾਂਜੀ ਸਰ।
ਚਲੋ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਅੱਛਾ, ਇਹਦੀ ਫੋਟੋ ਜ਼ਰੂਰ ਸਰ ਪਾ ਦਿਓ ਸਾਨੂੰ ਜਦੋਂ ਰਿਲੀਜ਼ ਕਰੋਗੇ,
ਹਾਂਜੀ ਹਾਂਜੀ, ਰੈਸਕਿਊ ਦੀ ਰਿਲੀਜ਼ ਕਰਕੇ ਤੁਹਾਨੂੰ ਰਿਲੀਜ਼ ਕਰਕੇ, ਹੁਣ ਅਸੀਂ ਇਹਨਾਂ ਨੂੰ ਰਿਲੀਜ਼ ਕਰਕੇ ਤੁਹਾਨੂੰ।
ਕਿਉਂਕਿ ਨਹੀਂ ਤਾਂ ਥੱਲੇ ਕਮੈਂਟ ਇਹ ਨਾ ਆ ਜਾਣ ਕਿ ਜੰਗਲ 'ਚ ਮੰਗਲ ਹੋ ਗਿਆ।
ਨਹੀਂ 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 ਨਹੀਂ, ਉਹ ਤਾਂ
ਜਦੋਂ ਅਸੀਂ ਜੰਗਲ 'ਚ ਰਿਲੀਜ਼ ਕਰਨਾ ਨਾ ਜੀ, ਉਹਦੀ ਫੋਟੋ ਤੁਹਾਨੂੰ ਪਾ ਦੇਵਾਂਗੇ।
ਉਸੇ ਵੇਲੇ ਤੁਹਾਨੂੰ ਫੋਟੋ ਪਾ ਦੇਣੀ ਜੀ।
ਉਹ ਪਾ ਦਿਓ ਜੀ,
ਹੁਣੇ ਹੁਣੇ
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਦੋਂ ਇਹ ਕੁਦਰਤ ਦੀ ਗੋਦ 'ਚ ਜਾਊਗਾ,
ਹੁਣੇ ਬਸ।
ਹਾਂਜੀ ਹਾਂਜੀ।
ਉਹਨੂੰ ਦੇਖ ਕੇ ਜੋ ਖੁਸ਼ੀ ਮਿਲਣੀ ਉਹ ਕਿਤੇ ਨਹੀਂ ਮਿਲਣੀ।
ਬਲਵਿੰਦਰ, ਆਪਣੀ ਗਰੁੱਪ ਫੋਟੋ ਹੋ ਜਾਵੇ।
ਚੰਗਾ ਫੇ, ਚੰਗਾ ਫੇ, ਸਤਿ ਸ਼੍ਰੀ ਅਕਾਲ। ਠੀਕ ਹੈ, ਖੁਸ਼ ਰਹੀ ਹੁਣ। ਹੁਣ ਸ਼ਰਾਰਤ ਨਾ ਕਰੀ, ਬਾਹਰ ਨਾ ਆਈ ਜੰਗਲ ਤੋਂ, ਹੁਣ ਇੱਧਰ ਨੂੰ ਨਾ ਆ ਜਾਈ। ਦੇਖ ਕਿੰਨੇ ਲੋਕਾਂ ਨੇ ਮਦਦ ਕੀਤੀ ਆ ਤੇਰੀ, ਹੈ ਨਜ਼ਾਰੇ ਲਈ ਹੁਣ ਜਾ ਕੇ। ਪਹਿਲਾਂ ਤੈਨੂੰ ਕੁੱਤਿਆਂ ਤੋਂ ਬਚਾ ਲਿਆ, ਮਗਰ ਪੈ ਗਏ ਸੀ ਤੇਰੇ। ਮਾਸਟਰ ਜੀ ਦਾ ਹੈ, ਅੱਛਾ ਠੀਕ ਹੈ, ਕਹਿੰਦਾ ਮੈਂ ਮਾਸਟਰ ਜੀ ਦਾ ਧੰਨਵਾਦ ਕਰਦਾ, ਸਵੇਰ ਤੋਂ ਪੈਪ ਲੈ ਕੇ ਕਹਿੰਦਾ ਮੇਰੇ ਮਗਰ ਮਗਰ ਫਿਰਦੇ ਸੀ। ਆ ਵੀ ਭਾਜੀ ਸੀਗੇ ਸਵੇਰ ਤੋਂ। ਅੱਛਾ, ਕਹਿੰਦਾ ਤੁਹਾਡਾ ਨਾਂ ਕੀ ਹੈ?
ਮੇਰੇ ਨਾਲ ਕੁਲਦੀਪ ਹੈ ਜੀ।
ਕੁਲਦੀਪ ਭਾਜੀ ਖੜੇ ਆ। ਚੱਲ ਠੀਕ ਹੈ ਫੇ, ਚੱਲ ਠੀਕ ਹੈ।
ਮਿਲਦੇ ਆ ਤੈਨੂੰ
ਕਹਿੰਦਾ ਹਾਂ, ਨਹੀਂ ਤਾਂ ਤੂੰ ਆਪਣੀ ਜਗ੍ਹਾ ਤੇ ਰਾਜੀ ਰਹਿ, ਆਪਾਂ ਤੈਨੂੰ ਨਹੀਂ ਮਿਲਦੇ, ਖੁਸ਼ ਰਹਿ। ਚਲੋ ਬਹੁਤ ਬਹੁਤ ਸ਼ੁਕਰੀਆ ਜੀ ਕੁਲਦੀਪ।
ਪਾਣੀ,
ਨਹੀਂ ਨਹੀਂ, ਮਿਹਰਬਾਨੀ ਜੀ। ਵਿਛੜਿਆ ਪਰਿਵਾਰ,
ਕਿਉਂਕਿ ਇਹਦੇ ਲਈ ਤਾਂ ਇੱਕ ਵੱਖਰੀ ਦੂਸਰੀ ਦੁਨੀਆ 'ਚ ਆ ਗਿਆ ਸੀਗਾ ਇਹ।
ਇਹ ਕੰਕਰੀਟ ਜੰਗਲ ਹੈ ਸਾਡਾ।
Yes yes.
ਉਹ ਵੀ ਮਿੱਤਰੋ, ਦੇਖ ਕੇ ਤੁਹਾਨੂੰ ਵੀ ਖੁਸ਼ੀ ਹੋਵੇਗੀ। ਆ ਦੇਖੋ, ਜਿਹੜੀ ਮਿਹਨਤ ਕੀਤੀ ਆ ਉਹ ਰਾਸ ਆ ਗਈ ਹੈ ਔਰ barasinga ਨੂੰ ਹੁਣ ਜੰਗਲ ਵਿੱਚ ਛੱਡਿਆ ਜਾ ਰਿਹਾ, ਆਪਣੀ ਕੁਦਰਤ ਦੀ ਗੋਦ ਵਿੱਚ ਉਹ ਜਾ ਰਿਹਾ। ਚੱਲ ਮੁਸਾਫਰ ਚੱਲ, ਤੇਰਾ ਅੱਜ ਤੋਂ ਸਫ਼ਰ ਫਿਰ ਤੋਂ ਸ਼ੁਰੂ, ਜ਼ਿੰਦਗੀ ਤੇਰੀ ਦੁਬਾਰਾ ਤੋਂ ਸ਼ੁਰੂ ਹੋ ਰਹੀ ਹੈ। ਔਰ ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਦੇਖੋ ਕਿੰਨੀ ਸੋਹਣੀ ਤਸਵੀਰ ਹੈ।